ਸਰਦਾਰਾਂ ਦੀਆਂ ਪੱਗਾਂ ਲਾਹਵਾਂਗੇ। ਇਹ ਜਨਾਨੀ ਕਹਿੰਦੀ ਇਹਨੂੰ ਪੱਗ ਲਵਾਉਣਾ ਦੱਸਦੇ ਅਸੀਂ ਕਿੱਦਾਂ ਲਾਉਂਦੇ ਆ।
पैन कार्ड गड़बड़ हुआ है, ठीक है? पैन कार्ड गड़बड़ हुआ है, इससे मारने का कोई हक नहीं बनता, ठीक है? पैन कार्ड गड़बड़ हुआ है।
ਚੱਲ ਚੱਲ ਇਹ
एक मिनट सुन लो,
ਦਿੰਨੇ ਤੈਨੂੰ ਸਾਰਾ,
ਤੇਰੇ ਵਾਹ
आप लोग भी है ना,
ਤੇਰੇ ਸਾਰੇ ਰਜਿਸਟਰੀ
ਤੈਨੂੰ ਪੈਨ ਕਾਰਡ ਦਿੰਦੇ
आप लोग भी हो,
ਵੀ ਕਰਾ ਕੇ ਦਿੰਨਾ ਤੈਨੂੰ, ਖੜ ਜਾ।
ਇਹ ਤੋਂ ਦੇ ਪੰਜਾਹ ਪੈਸੇ ਵੀ ਲੈ ਕੇ ਗਈ ਗੱਲੇ ਚੋਂ ਕੱਢ ਕੇ।
सुन लो। ये पहले पैन कार्ड गड़बड़, देखो लिंक लिंक हो रहा था आधार कार्ड और पैन कार्ड लिंक हो रहा था ना, तो इनके पास मैं लिंक लिंक कराने आई तो ये नया पैन कार्ड बना, नया पैन कार्ड बना दिया।
ਇਹ ਬਦਮਾਸ਼ੀ ਦਿਖਾ ਰਹੀ ਆ ਉਤੋਂ। police ਨੂੰ ਬੁਲਾਇਆ ਆ, ਦੇਖਦੇ ਜੇ police ਕਾਰਵਾਈ ਕਰੂਗੀ ਨਹੀਂ, ਨਹੀਂ ਤੇ ਤਾਂ ਸੌਦਾ ਲਾਵਾਂਗਾ ਆਨ ਦਾ ਕੈਮਰਾ। ਇਹਨਾਂ ਭਈਆਂ ਦੇ ਠੱਲ ਪਾਉਣੀ ਪੈਣੀ ਆ, ਨਹੀਂ ਤੇ ਇਹਨਾਂ ਬੇੜਾ ਗਰਕ ਕਰ ਦੇਣਾ।
तो नया पैन कार्ड बनाने के बाद मैं इनके पास कितनी बारी आई, आज भी आई हूँ, कुछ भी नहीं
ਇਹਦੀ ਸਪੋਰਟ ਦੇ ਵਿੱਚ ਇਹ ਆਇਆ ਸੀਗਾ।
ਭਾਜੀ, ਮੈਂ ਨਹੀਂ ਹੈਗੀ, ਉਹ ਮੈਂ ਨਹੀਂ ਆਦੀ।
बोली हूँ मैं,
ਮੈਂ ਕੰਮ ਕਰਦਾ ਉਹਦੇ ਕੋਲ, ਮੈਂ ਉਹਦੇ ਕੋਲ ਕੰਮ ਕਰਦਾ।
ਇਹਦੀ ਉੱਤੇ ਬੈਠ, ਉੱਤੇ ਬੈਠ, ਇਹ
मैं नया पैन कार्ड
ਮੈਂ ਨਹੀਂ ਆਦੀ, ਅਸੀਂ
ਬੈਠ ਬੈਠ
बनवाने आई थी,
ਅਸੀਂ ਕੰਮ ਕਰਦੇ ਆ।
ਬੈਠ।
आई थी।
ਅੱਛਾ, ਨਹੀਂ ਵੇਚਦੀ ਅਸੀਂ ਭਾਜੀ, ਅਸੀਂ ਹਾਰਪਿਕ ਵੇਚਦੇ, ਨਹੀਂ ਪੀਂਦੀ ਭਾਜੀ।
ਪੀਂਦੀ ਹੈ ਨਾ? ਪੀਂਦੀ ਹੈ ਨਾ?
ਸਾ- ਉਹ ਹਾਰਪਿਕ ਵੇਚਦੀ,
ਸਾਲਾ ਭੈਣ ਤੇ
चुप हो जा, police वाले को बुला के ले आ यार,
ਦਾਰੂ।
ਚੁੱਪ ਹੈ, ਚੁੱਪ ਹੈ, ਚੁੱਪ ਚੁੱਪ।
police वाले को तुम लोग बुला के ले आओ। देखो ये मतलब
ਇਹਨੂੰ ਨਹੀਂ ਇਹ ਕਿਹਦਾ ਬਦਮਾਸ਼ੀ ਕਰਦੀ?
ਉਹ ਬਾਈ, ਇੱਥੇ ਹੋਣਾ ਜੀ ਫੋਨ ਦੇਖੋ ਤੁਸੀਂ, ਉਹ ਆਰਾਮ ਨਾਲ ਗੱਲ ਕਰਦੇ ਹੋ, ਚੁੱਪ ਬਹਿ ਨਹੀਂ ਤੁਸੀਂ।
ਯਾਰ, ਉਹ ਜਾਣੇ, ਤੁਸੀਂ ਜਾਣੋ, ਉਹਨੂੰ ਜਾਂ ਤੁਸੀਂ ਖਤਮ ਮੇਰੇ ਮੈਨੇ ਨਾ ਤਾਂ ਪਾਸੇ ਉਹਨੂੰ ਰੱਖ ਦਿਓ।
ਇਸ ਵੀਡੀਓ ਨੂੰ ਜਲਦੀ ਜਲਦੀ ਸ਼ੇਅਰ ਕਰ ਦਿਓ। ਪੰਜਾਬੀਓ, ਜੇ ਅੱਜ ਨਾ ਜਾਗੇ ਨਾ, ਸਾਰੀ ਉਮਰ ਤੁਹਾਡੀਆਂ ਪੱਗਾਂ ਨੂੰ ਹੱਥ ਇਹ ਭਈਏ ਪਾਉਣਗੇ, ਇਹ ਭਈਏ ਪਾਉਣਗੇ।
मैं गोली मारने को बोली, गोली मारने को बोली, क्या बात कर रहे हो?
ਲੋਕੀ ਸੱਚੀ ਨਹੀਂ ਕਹਿੰਦੇ, ਜੇ ਲੱਖਾ ਬੋਲਦਾ, ਜੇ ਦੀਪ ਸਿੱਧੂ ਬੋਲਦਾ, ਜੇ ਸਿੱਧੂ ਮੂਸੇਵਾਲਾ ਬੋਲਦਾ, ਸੱਚਾ ਬੋਲਦਾ ਆ।
बच्चे बच्चे को तो उठा लो, ठीक है ठीक है, बच्चे को तो उठा लो, बच्चे को तो उठा लो तो मैं बताऊं।
ਇਹਨਾਂ ਲੀਡਰਾਂ ਨੇ ਕੱਖ ਨਹੀਂ ਛੱਡਿਆ। ਮੇਰੀ ਸਰਕਾਰ ਨੂੰ ਵੀ ਬੇਨਤੀ ਆ, ਇਹਨਾਂ ਭਈਆਂ ਤੇ ਠੱਲ ਪਾਓ।
मेरा रिकॉर्ड है, पूरा गिल चौक रिकॉर्ड है, ठीक है, कि मैं काम करती हूँ, मेहनत करती हूँ।
ਪਹਿਲੇ ਤੇ ਇਹਨਾਂ ਦੇ ਭਈਆਂ ਤੇ ਠੱਲ ਪਾਓ। ਜੇ ਅੱਜ ਤੁਸੀਂ ਇਕੱਠੇ ਪੰਜਾਬੀਓ ਨਾ ਹੋਏ ਨਾ, ਤੁਹਾਡਾ ਬੇੜਾ ਗਰਕ ਹੋ ਜਾਣਾ।
क्या बात
ਇਹਨਾਂ ਭਈਆਂ ਦੇ ਪੱਗਾਂ ਦੇ ਹੱਥ ਪਾਉਣੇ ਨੇ ਢੰਡਾਰੀ ਦੇ ਵਿੱਚ। ਇਹਨਾਂ ਭਈਆਂ ਨੇ ਸਾਡਾ ਪੰਜਾਬੀ ਵੀਰ ਮਾਰਤਾ ਤੇ ਸਾਡੀ ਭੈਣ ਦੇ ਕੱਪੜਿਆਂ ਨੂੰ ਹੱਥ ਪਾਇਆ ਇਹਨਾਂ ਨੇ। ਇਹ ਜਨਾਨੀਆਂ ਤੇ ਕਿੱਦਾਂ ਬੋਲਦੀ ਪਈ, ਕਿੱਦਾਂ ਤੜ ਤੜ ਬੋਲਦੀ ਪਈ। ਹਲੇ ਵੀ ਕਹਿੰਦੀ ਤੈਨੂੰ ਯੂ- ਗੋਲੀਆਂ ਮਰਵਾ ਕੇ ਯੂਪੀ ਬਿਹਾਰ ਭੱਜਾਂਗੇ, ਤੁਹਾਡੀਆਂ ਪੱਗਾਂ ਲਾਹਾਂਗੇ,
क्या झूठ मूठ के झूठ मूठ के बना रहे हो?
बोला नहीं तुम्हें?
ਪੱਗਾਂ ਲਾਹਾਂਗੇ ਤੁਹਾਡੀਆਂ।
कब बोली हो?
जब आ गई उधर उधर
कभी नहीं बोली है।
ਹਾਂ, ਕਿਹਾ ਕਿ
बोल के गई है तू,
police वाले को लेने
ਨਹੀਂ?
बोल के गई है
ਆਹ ਦੇਖੋ,
गई हूँ, police वाले को लेने गई
तू, गोलियां मारेंगे।
ਬੰਦੇ ਗਵਾਹ ਨੇ ਸਾਡੇ ਕੋਲ।
हूँ। क्या बात कर रहे हैं? police वाले को लेने गई हूँ,
तू बोल के गई है इधर से जब भागी है,
police ਨੂੰ ਬੇਨਤੀ ਆ,
police वाले को लेने नहीं दिया हो।
गोलियां मारेंगे, यूपी बिहार भाग जाएंगे।
जबरदस्ती बोल रहे हो, जबरदस्ती बोल, जबरदस्ती बोल रहे हो, जबरदस्ती बोल रहे हो।
ਮਰਵਾਨਾ ਗੋਲੀਆਂ, ਮਰਵਾਨੇ ਗੋਲੀਆਂ, ਮਰਵਾਨੇ। ਤੂੰ ਬਦਮਾਸ਼ ਬਣੀ ਫਿਰਦੀ ਮੈਂ। ਤੂੰ ਬੋਲੀ ਮੈਨੂੰ ਅਭੀ ਕਹਾਂਗੇ
police वाले को लेके आओ यार।
ਯਾਰ, ਕੌਣ ਹੈ ਤੇਰਾ ਇੱਥੇ?
काशी, मैं इसको नहीं बोल, मैं अपने ब- लड़कों को मुंह बंद की हूँ, ठीक है?
ਆਰਾਮ, ਮੂੰਹ ਬੰਦ ਕਰ ਲੈ, ਬੰਦ ਕਰ ਲੈ।
हाँ, मुंह बंद किया हूँ।
ਆਹ ਦੇਖੋ, ਹਲੇ ਕਹਿੰਦੇ ਬਦਮਾਸ਼ੀ ਵੀ ਦਿਖਾਣੇ ਆ। ਪੰਜਾਬ 'ਚ ਬੈਠੀ ਆ ਯੂਪੀ ਬਿਹਾਰ ਦੀ, ਗੱਲਾਂ ਮਾਰਦੀ ਆ।
ओ कोई बात नहीं, यूपी बिहार के है ना, कोई ना बता देंगे, कोई बात नहीं।
ਆ ਦੇਖ, ਦੇਖ, ਦੇਖ ਬਦਮਾਸ਼ੀ,
ਲੈ ਦੇਖ ਲਓ, ਟੋਨ ਦੇਖ ਲਓ, ਇਹ ਦੇਖ
police वाले को
ਦੇਖ, ਦੇਖ ਬਦਮਾਸ਼ੀ
ਲਓ ਜੀ।
आने दो,
ਇੱਕ ਮਿੰਟ, ਟੋਨ ਦੇਖ ਲਓ ਇਹਦੀ।
ਇਹਦਾ। ਦੱਸ, ਦੱਸ
police वाले को आने दो, police वाले को आने
ਬੋਲ, ਬੋਲ, ਹੁਣ ਬੋਲ। ਬੋਲ,
ਬੋਲ
दो।
ਬੋਲ,
ਯੂਪੀ ਬਿਹਾਰ ਦੀ।
हाँ, यूपी बिहार की हूँ,
ਬੋਲ। ਹਾਂ,
ਲੈ ਆ ਦੇਖੋ,
कमा रही हूँ, मेहनत से कमा रही हूँ, खा रही
ਬੋਲੋ।
ਦੇਖੋ ਪੰਜਾਬੀਓ, ਇਸ ਵੀਡੀਓ ਨੂੰ ਤੁਹਾਡਾ ਸ਼ੇਅਰ ਕਰਨਾ ਬੰਦਾ ਕਿ ਨਹੀਂ ਬੰਦਾ?
हूँ, मेहनत से कमा रही हूँ, खा रही हूँ, ठीक है? मेहनत से कमा रही हूँ, खा रही हूँ।
ਬੰਦਾ ਕਿ ਨਹੀਂ ਬੰਦਾ?
मैं झूठ मूठ का इल्जाम ना लगाया करो, ठीक है? झूठ मूठ का इल्जाम ना लगाया करो।
ਇਹਨਾਂ ਭਈਆਂ ਨੂੰ ਕ- ਪੰਜਾਬ ਤੋਂ ਬਾਹਰ ਨਾ ਕੱਢਣਾ, ਇਹਨਾਂ ਨੇ ਬੇੜਾ ਗਰਕ ਕਰ ਦੇਣਾ। ਆਹ ਦੇਖ ਲਓ, ਇਹ ਪੰਜਾਬ 'ਚ ਬਹਿ ਕੇ ਦੁਕਾਨ ਦੇ ਵਿੱਚ, ਸਾਡੀ ਦੁਕਾਨ ਦੇ ਵਿੱਚ ਬਹਿ ਕੇ ਇਹ ਬਕਵਾਸ, ਬਦਮਾਸ਼ੀ।
क्या बोल रही हूँ? क्या बोल रही हूँ? गाली दी हूँ, गाली दी हूँ, गाली दी हूँ।
ਚਾਰ ਸੌ ਬਵੰਜਾ ਬਣਦੀ ਆ। ਆਹ ਬੰਦੇ ਨੂੰ ਲੈ ਕੇ ਆਈ, ਸਾਡੇ ਦੁਕਾਨ ਤੇ ਹਮਲਾ ਕੀਤਾ।